ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦੇ ਵੇਲੇ ਮਿਸਟਰ ਡੋਨਲਡ ਟਰੰਪ ਨੇ ਇੱਕ ਖਾਸ ਪੰਚ ਜਿਹੜਾ ਸੀ ਉਹਨਾਂ ਦਾ ਇਹ ਸੀ ਕਿ ਜੇ ਮੈਂ ਰਾਸ਼ਟਰਪਤੀ ਬਣ ਗਿਆ ਤਾਂ ਅਮਰੀਕਾ ਦੇ ਵਿੱਚ ਵਸਦੇ ਹੋਏ ਮਿਲੀਅਨਸ ਆਫ ਇਲੀਗਲ ਲੋਕ, ਬਿਨਾਂ ਦਸਤਾਵੇਜ਼ ਲੋਕ ਜਿਹੜੇ ਨੇ, ਉਹਨਾਂ ਨੂੰ ਮੈਂ ਅਮਰੀਕਾ ਦੇ ਵਿੱਚੋਂ ਬਾਹਰ ਕੱਢ ਦਿਆਂਗਾ। ਔਰ ਮਿਸਟਰ ਡੋਨਲਡ ਟਰੰਪ ਆਪਣੀ ਇਸ ਗੱਲ ਨੂੰ ਪੁਗਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਐਲਏ, ਲਾਸ ਐਂਜਲਸ ਦੇ ਵਿੱਚ ਜਿਹੜੇ ਹੈ ਟਰੂਪਸ ਭੇਜੇ ਗਏ, ਉੱਥੇ ਫੌਜ ਤਾਇਨਾਤ ਕੀਤੀ ਗਈ, ਉੱਥੇ ਨੈਸ਼ਨਲ ਗਾਰਡ ਜਿਹੜੇ ਨੇ ਵੱਡੀ ਤਾਦਾਦ ਦੇ ਵਿੱਚ ਉੱਥੇ ਭੇਜੇ ਗਏ, ਛਾਪੇਮਾਰੀ ਕੀਤੀ ਗਈ। ਉਸ ਤੋਂ ਬਾਅਦ ਫਿਰ ਮਿਸਟਰ ਡੋਨਲਡ ਟਰੰਪ ਨੇ ਕਿਹਾ ਕਿ ਵਾਸ਼ਿੰਗਟਨ ਡੀਸੀ ਹੈ ਜਿਹੜਾ, ਉਹ ਇੱਕ ਲਾਲੈਸ ਸਿਟੀ ਹੈ, ਇਸ ਕਰਕੇ ਉੱਥੇ ਸਾਡਾ ਕੰਟਰੋਲ ਹੋਣਾ ਜ਼ਰੂਰੀ ਹੈ। ਉੱਥੇ ਹੁਣ ਜਿਹੜੇ ਨੈਸ਼ਨਲ ਟਰੂਪਸ ਨੇ, ਨੈਸ਼ਨਲ ਗਾਰਡਸ ਨੇ, ਉੱਥੇ ਤਾਇਨਾਤ ਕੀਤੇ ਗਏ ਨੇ। ਉਹਨਾਂ ਨੂੰ ਨਾਲ ਇਹ ਵੀ ਇਜਾਜ਼ਤ ਦਿੱਤੀ ਗਈ ਹੈ ਕਿ ਤੁਹਾਡੇ ਕੋਲੇ ਹਥਿਆਰ ਵੀ ਹੋ ਸਕਦਾ ਹੈ, ਹੋਣਾ ਚਾਹੀਦਾ ਹੈ। ਹੁਣ ਤੀਸਰੇ ਨੰਬਰ ਦੇ ਉੱਪਰ ਨੈਸ਼ਨਲ ਟਰੂਪਸ ਜਿਹੜੇ ਨੇ ਉਹ ਜਾ ਸਕਦੇ ਨੇ ਸ਼ਿਕਾਗੋ ਦੇ ਵਿੱਚ। ਅਮਰੀਕਾ ਦਾ ਥਰਡ ਲਾਰਜੈਸਟ ਸਿਟੀ ਸ਼ਿਕਾਗੋ, ਜਿਹੜਾ ਕਿ ਇਲੀਨੋਇ ਸਟੇਟ ਦੇ ਵਿੱਚ ਪੈਂਦਾ ਹੈਗਾ। ਤੇ ਹੁਣ ਮਿਸਟਰ ਡੋਨਲਡ ਟਰੰਪ ਦਾ ਮੰਨਣਾ ਇਹ ਹੈ, ਕਹਿੰਦੇ ਸ਼ਿਕਾਗੋ ਇੱਕ ਕਿਲਿੰਗ ਫੀਲਡ ਹੈ, ਉਹ ਡਿਜ਼ਾਸਟਰ ਹੈ। ਇਹ ਵਰਡਸ ਯੂਜ਼ ਕੀਤੇ ਨੇ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ। ਉਹ ਕਹਿੰਦੇ ਉੱਥੇ ਲਾਅ ਐਂਡ ਆਰਡਰ ਨੂੰ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਸੋ ਇਸ ਕਰਕੇ ਅਸੀਂ ਸ਼ਿਕਾਗੋ ਦੇ ਵਿੱਚ ਜਿਹੜਾ ਹੈ ਅਸੀਂ ਹੋ ਸਕਦਾ ਹੈ ਕਿ ਨੈਸ਼ਨਲ ਜਿਹੜੇ ਗਾਰਡ ਨੇ ਉਹ ਭੇਜੀਏ। ਡੈਮੋਕ੍ਰੈਟ ਲੀਡਰਸ ਦਾ ਮੰਨਣਾ ਇਹ ਹੈ ਕਿ ਮਿਸਟਰ ਡੋਨਲਡ ਟਰੰਪ ਐਲਏ ਦੀ ਤਰ੍ਹਾਂ ਸ਼ਿਕਾਗੋ ਦੇ ਵਿੱਚ ਹੁਣ ਖਲਾਰਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਨੇ ਬੜੀ ਦੇਰ ਪਹਿਲਾਂ ਹੀ ਇਹ ਕੰਮ ਸ਼ੁਰੂ ਕਰਤਾ ਹੈ। ਉਹਨਾਂ ਨੇ ਸ਼ਿਕਾਗੋ ਦੇ ਵਿੱਚ ਜਿਹੜੀ ਲਾਇਸੈਂਸ ਪਲੇਟ ਕੈਮਰਾਜ਼ ਲੱਗੇ ਹੁੰਦੇ ਨੇ, ਹਰੇਕ ਸਿਟੀ ਦੇ ਵਿੱਚ ਲਾਇਸੈਂਸ ਪਲੇਟ ਲਈ ਕੈਮਰਾ ਲੱਗੇ ਨੇ, ਉਸ ਕੰਪਨੀ ਦੇ ਨਾਲ ਗੱਲਬਾਤ ਕੀਤੀ ਹੈ। ਉਹ ਕਹਿੰਦੇ ਵੀ ਤੁਸੀਂ ਜਿਹੜੀਆਂ ਵੀ ਫੋਟੋਆਂ ਖਿੱਚਦੇ ਹੋ, ਉਹ ਸਾਨੂੰ ਦਿਆ ਕਰੋ। ਉਹ ਜਿਹੜੀਆਂ billions of pictures per month ਜਿਹੜੀਆਂ ਨੇ ਉਹ ਇਮੀਗ੍ਰੇਸ਼ਨ ਨੂੰ ਜਾ ਰਹੀਆਂ ਨੇਗੀਆਂ, Homeland Security, Custom and Border Protection ਵਾਲਿਆਂ ਨੂੰ ਜਾ ਰਹੀਆਂ ਨੇ, ਜਿਹੜੀਆਂ ਪਲੇਟਸ ਤੋਂ ਹੁਣ ਉਹ ਚੈੱਕ ਕਰ ਰਹੇ ਨੇ ਕਿ ਕਿਹੜਾ ਵਿਅਕਤੀ ਹੈ ਜਿਹੜਾ ਇਸ ਪਲੇਟ ਨੂੰ ਓਨ ਕਰਦਾ ਹੈ, ਕੀ ਉਹ ਵਿਅਕਤੀ ਅਮਰੀਕਾ ਦੇ ਵਿੱਚ ਲੀਗਲ ਹੈ ਜਾਂ ਨਹੀਂ ਲੀਗਲ ਹੈਗਾ। ਇਹ ਉਹਨਾਂ ਦਾ ਮੇਨ ਮੁੱਦਾ ਹੈ। ਔਰ ਇਸ ਕਰਕੇ ਫਲੌਕ ਸੇਫਟੀ, ਇਹ ਜਿਹੜੀ ਕੰਪਨੀ ਹੈ, ਇਸ ਦੀ ਜਿੰਨੀਆਂ ਵੀ ਇਹਨਾਂ ਦੇ ਕਹਿੰਦੇ ਤਕਰੀਬਨ 4000 ਕੈਮਰੇ ਲੱਗੇ ਹੋਏ ਨੇ ਸਾਰੇ ਅਮਰੀਕਾ ਦੇ ਵਿੱਚ। ਸਭ ਤੋਂ ਵੱਡੀ ਇਹ ਲਾਇਸੈਂਸ ਪਲੇਟ ਕੈਮਰਾਜ਼ ਦੀ ਇਹ ਕੰਪਨੀ ਹੈ ਔਰ ਇਹਦੇ ਤੋਂ ਜਿਹੜਾ ਸਾਰਾ ਡਾਟਾ ਹੈ ਉਹ ਹੁਣ Homeland Security, Custom and Border Protection ਵਾਲਿਆਂ ਨੂੰ ਜਾ ਰਿਹਾ ਹੈਗਾ।
ਹਰ ਇੱਕ ਪਲੇਟ ਜਿਹੜੀ ਹੈ ਉਹਦੀ ਫੋਟੋ ਖਿੱਚੀ ਜਾ ਰਹੀ ਹੈ। ਹਰ ਇੱਕ ਪਲੇਟ ਤੋਂ ਇਲੀਗਲ ਲੋਕਾਂ ਦੇ ਰਹਿਣ ਦਾ ਤੇ ਉੱਥੋਂ ਦਾ ਪਤਾ ਕੀਤਾ ਜਾ ਰਿਹਾ ਹੈ। ਜਦੋਂ ਇਹ ਸਾਰੀ ਚੀਜ਼ ਹੁਣ ਇਲੀਨੋਇਸ ਦੇ ਸੈਕਟਰੀ ਆਫ ਸਟੇਟ ਨੇ ਦੇਖੀ, ਉਹਨਾਂ ਨੇ ਕੰਸਰਨ ਜ਼ਾਹਰ ਕੀਤਾ। ਉਹ ਕਹਿੰਦੇ ਇਹ ਤਾਂ ਗਲਤ ਹੈ, ਸਾਡੇ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਤੇ ਜੇ ਡਰਾਈਵ ਕਰ ਰਹੇ ਨੇ, ਤੁਸੀਂ ਉਹਨਾਂ ਦੀਆਂ ਫੋਟੋਆਂ ਖਿੱਚ-ਖਿੱਚ ਕੇ ਜੇ ਤੁਸੀਂ ਇਮੀਗ੍ਰੇਸ਼ਨ ਨੂੰ ਦੇਣ ਲੱਗ ਜਾਓਗੇ, ਇਹ ਤਾਂ ਬਹੁਤ ਜ਼ਿਆਦਾ ਗਲਤ ਹੈ। ਹੁਣ ਫਲੌਕ ਸੇਫਟੀ ਜਿਹੜੀ ਹੈ, ਉਸ ਕੰਪਨੀ ਨੇ ਕਿਹਾ ਕਿ ਹੁਣ ਅਸੀਂ ਨਹੀਂ ਦੇਵਾਂਗੇ। ਉਹ ਕਹਿੰਦੇ ਅਸੀਂ ਇੱਕ ਸਟੈਪ ਬੈਕ ਲੈਂਦੇ ਹਾਂ, ਬਟ ਡੈਮੇਜ ਬਹੁਤ ਸਾਰਾ ਹੋ ਚੁੱਕਿਆ ਹੋਣਾ। ਬਹੁਤ ਸਾਰੇ ਜਿਹੜੇ ਲੋਕ ਨੇ ਉਹਨਾਂ ਦੀ ਇਨਫੋਰਮੇਸ਼ਨ 1 ਬਿਲੀਅਨ ਦੇ ਕਰੀਬ ਹਰ ਮਹੀਨੇ ਫੋਟੋ ਖਿੱਚੀ ਜਾਂਦੀ ਹੈ ਲਾਇਸੈਂਸ ਪਲੇਟ ਦੀ। ਉਹ ਹੁਣ ਤੱਕ ਤਾਂ ਬਹੁਤ ਵੱਡਾ ਡਾਟਾ ਜਿਹੜਾ ਇਲੀਨੋਇਸ ਦਾ ਉਹ ਚਲਿਆ ਗਿਆ। ਹੁਣ ਇਲੀਨੋਇਸ ਤੋਂ ਬਾਅਦ ਫਲੋਰੀਡਾ ਦੇ ਅਟਾਰਨੀ ਜਨਰਲ ਜੇਮਸ ਯੂਟਾਮੀਅਰ, ਉਹਨਾਂ ਨੇ ਕਿਹਾ ਹੈਗਾ, ਉਹ ਕਹਿੰਦੇ ਕਿ ਫਲੋਰੀਡਾ ਵਿੱਚ ਇੱਕ ਅਜਿਹਾ ਹਾਦਸਾ ਵਾਪਰਿਆ ਸੀ ਜਿਹਦੇ ਕਰਕੇ ਇੱਕ ਟਰੱਕ ਚਾਲਕ ਦੀ ਗਲਤ ਟਰਨ ਨੇ, ਯੂ ਟਰਨ ਨੇ ਤਿੰਨ ਲੋਕਾਂ ਦੀ ਜਾਨ ਲੈ ਲਈ। ਹੋ ਸਕਦਾ ਹੈ ਕਿ ਬਹੁਤ ਸਾਰੇ ਹੋਰ ਇਲੀਗਲ ਏਲੀਅਨ ਜਿਹੜੇ ਨੇ ਉਹ ਕਮਰਸ਼ੀਅਲ ਟਰੱਕ ਚਲਾ ਰਹੇ ਹੋਣ ਤੇ ਅਮਰੀਕਨਸ ਦੀ ਲਾਈਫ ਦੀ ਸੇਫਟੀ ਦੇ ਲਈ ਹੁਣ ਅਸੀਂ ਜਿੰਨੇ ਵੀ ਟਰੱਕ ਇਨਸਪੈਕਸ਼ਨ ਸਟੇਸ਼ਨ ਨੇ, ਜਿਹੜੀ ਟਰੱਕਸ ਦੀ ਇਨਸਪੈਕਸ਼ਨ ਹੁੰਦੀ ਹੈ, ਜਿੱਥੇ ਐਗਰੀਕਲਚਰ ਜਿਹੜੇ ਕੋਈ ਸਮਾਨ ਹੈ ਉਹਦੀ ਇਨਸਪੈਕਸ਼ਨ ਹੁੰਦੀ ਹੈ, ਉਹਨੂੰ ਬਦਲ ਕੇ ਫੈਡਰਲ ਇਮੀਗ੍ਰੇਸ਼ਨ ਚੈੱਕ ਪੁਆਇੰਟਸ ਬਣਾਤਾ ਹੈ। ਹਰ ਇੱਕ ਫਲੋਰੀਡਾ ਦੇ ਵਿੱਚ ਇਨਸਪੈਕਸ਼ਨ ਸਟੇਸ਼ਨ ਹੈ ਜਿਹੜਾ, ਉੱਥੇ ਇਮੀਗ੍ਰੇਸ਼ਨ ਬੈਠੀ ਹੋਈ ਹੈ ਤੇ ਉਸ ਨੂੰ ਫੈਡਰਲ ਇਮੀਗ੍ਰੇਸ਼ਨ ਚੈੱਕ ਪੁਆਇੰਟ ਜਿਹੜਾ ਉਹ ਬਣਾ ਕੇ ਉੱਥੇ ਇਮੀਗ੍ਰੇਸ਼ਨ ਹਰ ਇੱਕ ਵਿਅਕਤੀ ਨੂੰ ਚੈੱਕ ਕਰ ਰਹੀ ਹੈ। ਔਰ ਦੂਸਰੀ ਵੱਡੀ ਗੱਲ, FDLE, Florida Department of Law Enforcement ਦੇ ਹੁਣ ਜਿੰਨੇ ਵੀ ਆਫੀਸਰਸ ਨੇ, ਉਹਨਾਂ ਸਾਰੇ ਲਾਅ ਇਨਫੋਰਸਮੈਂਟ ਆਫੀਸਰਸ ਨੂੰ ਇਮੀਗ੍ਰੇਸ਼ਨ ਲਾਅ ਦੇ ਤਹਿਤ ਜਿਹੜੀ ਆਈਸ ਹੈ ਉਸ ਦੀ ਇਨਫੋਰਸਮੈਂਟ ਦੇ ਲਈ ਸਰਟੀਫਾਈਡ ਕਰਤਾ ਗਿਆ। ਮਤਲਬ ਇਹ ਕਿ ਜਿਹੜੀ ਹੁਣ ਫਲੋਰੀਡਾ ਦੇ ਵਿੱਚ ਕੋਈ ਵੀ ਪੁਲਿਸ ਡਿਪਾਰਟਮੈਂਟ ਹੈ, ਉੱਥੋਂ ਦੇ ਲਾਅ ਇਨਫੋਰਸਮੈਂਟ ਆਫੀਸਰ ਨੇ, ਉਹ ਆਈਸ ਦੇ ਨਾਲ ਛਾਪੇਮਾਰੀ ਇਮੀਗ੍ਰੇਸ਼ਨ ਦੇ ਵਾਸਤੇ ਕਰ ਸਕਿਆ ਕਰਨਗੇ। ਸਾਰੇ ਦੇ ਸਾਰੇ ਜਿਹੜੇ ਉੱਥੋਂ ਦੇ ਸਾਰੀ ਸਟੇਟ ਦੇ law enforcement officers immigration law ਦੇ ਹੇਠ ਸਰਟੀਫਾਈਡ ਕਰਤੇ ਗਏ ਨੇਗੇ ਆਈਸ ਦੀ ਇਨਫੋਰਸਮੈਂਟ ਦੇ ਲਈ। ਸੋ ਬਹੁਤ ਵੱਡੇ ਪੱਧਰ ਦੇ ਉੱਪਰ ਇਮੀਗ੍ਰੈਂਟਸ ਨੂੰ ਗ੍ਰਿਫਤਾਰ ਕਰਨ ਦਾ ਤੇ ਉਹਨਾਂ ਨੂੰ ਡੀਪੋਰਟ ਕਰਨ ਦਾ ਕੰਮ ਹਰ ਇੱਕ ਸਟੇਟ ਦੇ ਵਿੱਚ ਚੱਲ ਰਿਹਾ ਹੈ। ਵੈਲ, ਮਿਸਟਰ ਡੋਨਲਡ ਟਰੰਪ ਬਹੁਤ ਸ਼ਿੱਦਤ ਦੇ ਨਾਲ ਆਪਣੇ ਕਹੇ ਹੋਏ ਜਿਹੜੇ ਵਰਡਸ ਨੇ ਉਹਨਾਂ ਨੂੰ ਪੁਗਾਉਣ ਦੇ ਉੱਪਰ ਲੱਗੇ ਹੋਏ ਨੇ, ਲੇਕਿਨ ਆਉਣ ਵਾਲਾ ਸਮਾਂ ਦੱਸੇਗਾ ਕਿ ਭਵਿੱਖ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੇ ਇਹ ਬਿਨਾਂ ਦਸਤਾਵੇਜ਼ ਲੋਕ ਰਹਿੰਦੇ ਨੇ ਉਹਨਾਂ ਨਾਲ ਹੋਏਗਾ ਕੀ।